ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਡਾਕਟਰਾਂ ਦਾ ਕਹਿਣਾ ਹੈ ਕਿ ਕੋਈ ਵੀ ਖਾਸਾ ਸੁਧਾਰ ਦਿਖਾਈ ਨਹੀਂ ਦੇ ਰਿਹਾ। ਅਰਦਾਸ ਬੇਨਤੀਆਂ ਰਾਜਵੀਰ ਜਵੰਦਾ ਨੂੰ ਹੁਣ ਬਚਾ ਸਕਦੀਆਂ ਨੇ। ਇਸ ਕਰਕੇ ਪ੍ਰਸ਼ੰਸਕਾਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ, ਹੱਥ ਜੋੜ ਕੇ ਕਿਹਾ ਜਾ ਰਿਹਾ ਹੈ ਕਿ ਜਿੰਨਾ ਹੋ ਸਕਦਾ ਹੈ ਕਿ ਅਰਦਾਸ ਕਰੋ, ਤੁਹਾਡੀ ਅਰਦਾਸ ਰਾਜਵੀਰ ਜਵੰਦਾ ਨੂੰ ਬਚਾ ਸਕਦੀ ਹੈ। ਰਾਜਵੀਰ ਜਵੰਦਾ ਦੀ ਸਿਹਤ ਦਾ ਹਾਲ ਜਾਣਨ ਦੇ ਲਈ ਪਿਛਲੇ 9 ਦਿਨਾਂ ਤੋਂ ਲਗਾਤਾਰ ਗਾਇਕ ਲੀਡਰ ਪਹੁੰਚ ਰਹੇ ਨੇ ਤੇ ਅੱਜ 10ਵੇਂ ਦਿਨ ਵੀ ਲੀਡਰ ਉੱਥੇ ਪਹੁੰਚ ਰਹੇ ਨੇ, ਸਿਹਤ ਦਾ ਹਾਲ ਚਾਲ ਜਾਣ ਰਹੇ ਨੇ। ਡਾਕਟਰਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦੇ ਪਰਿਵਾਰ ਦਾ ਹੌਸਲਾ ਵੀ ਵਧਾ ਰਹੇ ਨੇ ਕਿ ਜਲਦ ਤੋਂ ਜਲਦ ਰਾਜਵੀਰ ਜਵੰਦਾ ਠੀਕ ਹੋਵੇਗਾ। ਪਰ ਦੂਜੇ ਪਾਸੇ ਡਾਕਟਰ ਚੁੱਪ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਕੁਝ ਨਹੀਂ ਕਹਿ ਸਕਦੇ, ਕਿਉਂਕਿ ਆਕਸੀਜਨ ਵੀ ਨਹੀਂ ਪਹੁੰਚ ਰਹੀ ਤੇ ਉਹਨਾਂ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਵੀ ਲਗਾਇਆ ਹੋਇਆ ਹੈ। 24 ਘੰਟੇ ਵੱਡੇ ਮਾਹਰਾਂ ਦੀ ਨਿਗਰਾਨੀ ਹੇਠ ਰਾਜਵੀਰ ਜਵੰਦਾ ਨੂੰ ਰੱਖਿਆ ਵੀ ਹੋਇਆ ਹੈ, ਪਰ ਕੋਈ ਵੀ ਸਰੀਰ ਦੇ ਵਿੱਚ ਹਿਲਜੁਲ ਦਿਖਾਈ ਨਹੀਂ ਦੇ ਰਹੀ। ਇਸੇ ਕਰਕੇ ਉਹਨਾਂ ਨੇ ਬੁਲੇਟਿਨ ਵੀ ਜਾਰੀ ਨਹੀਂ ਕੀਤਾ, ਕਿਉਂਕਿ ਰਾਜਵੀਰ ਜਵੰਦਾ ਦੀ ਸਿਹਤ ਜਿਉਂ ਦੀ ਤਿਉਂ ਬਣੀ ਹੋਈ ਹੈ। ਜਿੱਥੇ ਬਾਕੀ ਲੀਡਰ ਗਾਇਕ ਪਹੁੰਚ ਰਹੇ ਨੇ, ਉੱਥੇ ਬੀਤੇ ਦਿਨ ਹੰਸਰਾਜ ਹੰਸ ਵੀ ਪਹੁੰਚੇ ਸੀ, ਜਿਨ੍ਹਾਂ ਨੇ ਪ੍ਰਮਾਤਮਾ ਅੱਗੇ ਦੁਆ ਬੇਨਤੀ ਕੀਤੀ ਕਿ ਜਲਦ ਤੋਂ ਜਲਦ ਰਾਜਵੀਰ ਜਵੰਦਾ ਠੀਕ ਹੋਵੇ ਤੇ ਨਾਲ ਹੀ ਉੱਥੇ ਰਾਗੀ ਵੀ ਪਹੁੰਚੇ, ਜਿਨ੍ਹਾਂ ਨੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਕਿ ਜਲਦ ਤੋਂ ਜਲਦ ਇਹ ਜੋ ਛੋਟਾ ਭਰਾ ਆ ਹੱਸਦਾ ਖੇਡਦਾ ਵਾਪਸ ਉਸੇ ਇੰਡਸਟਰੀ ਦੇ ਵਿੱਚ ਆਵੇ, ਆਪਣੇ ਪਰਿਵਾਰ ਦੇ ਵਿੱਚ ਜਾਵੇ, ਕਿਉਂਕਿ ਪਰਿਵਾਰ ਦਾ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੈ। ਕੀ ਕੁਝ ਕਹਿਣਾ ਸੀ ਇਹਨਾਂ ਦਾ, ਤੁਸੀਂ ਵੀ ਸੁਣੋ।
ਅੱਜ ਦਾਸ ਬੜੇ ਹੀ ਸਤਿਕਾਰਯੋਗ ਹਰਮਨ ਪਿਆਰੇ ਸਰਦਾਰ ਰਾਜਵੀਰ ਸਿੰਘ ਜੀ ਜਵੰਦਾ, ਜੋ ਪਿਛਲੇ ਦਿਨੀ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ, ਉਹਨਾਂ ਦਾ ਹਾਲ ਚਾਲ ਪੁੱਛਣ ਲਈ ਫੋਰਟਿਸ ਹਸਪਤਾਲ ਵਿੱਚ ਪਹੁੰਚਿਆ ਹੈ ਜੀ। ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਉਹਨਾਂ ਦੀ ਸਿਹਤ ਬਾਰੇ ਜਾਣਿਆ। ਮੈਂ ਅਕਾਲ ਪੁਰਖ ਵਾਹਿਗੁਰੂ ਜੀਆਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਕਰਦਾ, ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦੀਨੀ ਆਪਣੀ ਸੇਵ ਦੇ ਮਹਾਵਾਕਾਂ ਅਨੁਸਾਰ ਸਰਦਾਰ ਰਾਜਵੀਰ ਸਿੰਘ ਜਵੰਦਾ ਤਿੰਨਾਂ ਨੂੰ ਦੇਹ ਅਰੋਗਤਾ ਬਖਸ਼ਣ, ਤੰਦਰੁਸਤੀ ਬਖਸ਼ਣ, ਤਾਂ ਜੋ ਆਪਣੀ ਮਾਂ ਬੋਲੀ ਦੀ, ਪੰਜਾਬੀ ਸੱਭਿਆਚਾਰ ਦੀ ਉਹ ਫਿਰ ਤੋਂ ਸੇਵਾ ਕਰ ਸਕਣ।
ਮਾਤਾ ਜੀ ਕੋਲ ਬੈਠ ਕੇ ਆਏ ਹਾਂ, ਮਾਤਾ ਜੀ ਨੂੰ ਮਿਲ ਕੇ ਆਏ ਹਾਂ ਔਰ ਰਾਜਵੀਰ ਜਵੰਦਾ ਸਾਹਿਬ ਜੀ, ਜਿਨ੍ਹਾਂ ਦੀ ਵਜ੍ਹਾ ਨਾਲ ਸਾਰੀ ਦੁਨੀਆ ਦੀ ਜਾਨ ਮੁੱਠ 'ਚ ਆਈ ਹੋਈ ਹੈ, ਸਾਰੇ ਕੰਸਰਨਡ ਹੈ, ਉਹਨਾਂ ਨੂੰ ਵੀ ਮੈਂ ਦੇਖ ਕੇ ਆਇਆ ਉੱਪਰ ਬਕਾਇਦਾ ਉਹਨਾਂ ਦੇ ਰੂਮ 'ਚ ਉਹਨਾਂ ਦੇ ਜਾ ਕੇ ਦੇਖ ਕੇ ਆਇਆ। ਗੱਲ ਇਹ ਹੈ ਕਿ ਸਾਰੀ ਦੁਨੀਆ ਦੇ ਮਾਂ ਪਿਓ ਆਪਣਾ ਬੱਚੜਾ ਸਮਝ ਕੇ, ਮਾਂ ਵੀ ਪਿਓ ਵੀ, ਸਾਰੀ ਦੁਨੀਆ ਦੇ ਮੈਂ ਕਹਿ ਰਿਹਾ, ਸਾਰੀਆਂ ਭੈਣਾਂ ਆਪਣਾ ਵੀਰ ਸਮਝ ਕੇ, ਸਾਰੇ ਬੱਚੇ ਆਪਣਾ ਵੀਰ ਸਮਝ ਕੇ ਉਹਨਾਂ ਲਈ ਦੁਆਵਾਂ ਕਰ ਰਹੇ ਆ।
ਕਹਿੰਦੇ ਹੁੰਦੇ ਨਾ ਕਿ ਸਾਰਾ ਲੋਕ ਸਿਆਣੇ ਆ, ਸਮਝਾਉਣ ਦੀ ਲੋੜ ਨਹੀਂ। ਆਮ ਹੀ ਇਹ ਗੱਲ ਹੈ ਕਿ ਜਦੋਂ ਦੁਆ ਵੀ ਦੇਣੀ ਚਾਹੀਦੀ ਹੈ, ਲੇਕਿਨ ਦੁਆ 'ਚ ਵੀ ਅਸਰ ਹੈ। ਤੇ ਅਰਦਾਸ ਤਾਂ ਸਾਰਾ ਜਹਾਨ ਹੀ ਕਰ ਰਿਹਾ। ਪਤਾ ਨਹੀਂ ਕੀ ਨਜ਼ਰ ਲੱਗ ਗਈ ਆ ਮਿਊਜ਼ਿਕ ਇੰਡਸਟਰੀ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ, ਲਗਾਤਾਰ ਕੋਈ ਨਾ ਕੋਈ ਹੋਇਆ ਜਾਂਦਾ। ਪਰ ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਮੈਂ ਹੁਣੇ ਉਹਨਾਂ ਦੇ ਮਾਤਾ ਜੀ ਨੂੰ ਮਿਲ ਕੇ ਆਇਆ। ਕਹਿੰਦੇ ਹੁੰਦੇ ਰੱਬ 70 ਮਾਵਾਂ ਜਿੰਨਾ ਪਿਆਰ ਕਰਦਾ। ਐ ਮੇਰਿਆ ਮਾਲਕਾ, ਮਾਂ ਦੀ ਝੋਲੀ 'ਚ ਖੈਰ ਪਾ ਦੇ, ਉਹਨਾਂ ਭੈਣਾਂ ਦਾ ਵੀਰ ਵਾਪਸ ਕਰ ਦੇ, ਉਹਨਾਂ ਨਿੱਕੇ ਨਿੱਕੇ ਬੱਚਿਆਂ ਦਾ ਵਾਪਸ ਕਰ ਦੇ ਪਿਓ, ਉਹਨਾਂ ਦੇ ਘਰੋਂ ਸਾਡੀ ਬੇਟੀ, ਉਹਦੇ 'ਤੇ ਤਰਸ ਕਰ, ਰਹਿਮ ਕਰ। ਜਿੱਥੇ ਸਾਰਾ ਜਹਾਨ ਕਰ ਰਿਹਾ, ਮੇਰਾ ਇੱਕ ਮਸ਼ਵਰਾ ਆ ਸਾਰੇ ਪੰਜਾਬੀ ਮਿਊਜ਼ਿਕ ਇੰਡਸਟਰੀ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਕਿ ਜਲਦੀ ਠੀਕ ਹੋ ਕੇ ਜਦੋਂ ਆਵੇ ਰਾਜਵੀਰ ਜਵੰਦਾ ਸਾਹਿਬ, ਤੇ ਆਪਾਂ ਸ਼ੁਕਰਾਨੇ ਦਾ ਅਖੰਡ ਪਾਠ ਸਾਰੇ ਜਣੇ ਰਲ ਕੇ ਇੱਕ ਜਗ੍ਹਾ ਕਰਵਾਈਏ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ, ਖੂਬਸੂਰਤ ਹੀ ਉਹ ਇੰਨਾ ਆ ਦੇਖਣ ਨੂੰ, ਤੁਸੀਂ ਸਾਰੇ ਦੇਖਦੇ ਹੋ ਟੀਵੀ 'ਚ, ਉਹ ਇੰਨਾ ਫੱਬਦਾ ਆ, ਕੋਈ ਨਜ਼ਰ ਜਿਹੀ ਲੱਗ ਗਈ ਆ। ਬਾਕੀ ਫਿਲਮ ਇੰਡਸਟਰੀ ਵੀ, ਬਾਕੀ ਕਲਾਕਾਰਾਂ 'ਤੇ ਵੀ ਕੋਈ ਜਿੱਦਾਂ ਭਾਰੀ ਹੁੰਦੀ ਹੈ। ਆਹ ਹੁਣ ਸਮੇਂ ਬਦਲ ਗਏ, ਪਿੱਛੇ ਪਿੰਡਾਂ 'ਚ ਡੰਗਰਾਂ ਨੂੰ ਵੀ ਕੋਈ ਪ੍ਰੋਬਲਮ ਆਉਣੀ ਤੇ ਸਾਰੇ ਰਲ ਕੇ ਅਖੰਡ ਪਾਠ ਕਰਾਉਂਦੇ ਹੁੰਦੇ ਸੀ। ਤੇ ਮੈਂ ਚਾਹਾਂਗਾ ਉਹ ਠੀਕ ਠਾਕ ਹੋ ਕੇ ਆ ਜਾਵੇ, ਸ਼ੁਕਰਾਨੇ ਦਾ ਪਹਿਲਾਂ ਕਰਾਈਏ, ਫਿਰ ਕਲਾਕਾਰਾਂ ਲਈ, ਮਿਊਜ਼ਿਕ ਇੰਡਸਟਰੀ ਲਈ, ਪੰਜਾਬੀ ਫਿਲਮ ਇੰਡਸਟਰੀ ਲਈ ਵੀ ਅਖੰਡ ਪਾਠ ਕਰਾਈਏ। ਬਾਕੀ ਮੈਂ ਇਹੀ ਕਹਿਣਾ, ਐ ਦੋ ਜਹਾਨ ਦਿਆ ਵਾਲੀਆ, ਤੇਰੇ ਕਬਜ਼ਾ ਕੁਦਰਤ 'ਚ ਸਾਡੀ ਸਭ ਦੀ ਜਾਨ ਹੈ। ਤੇ ਇੱਕ ਮਸ਼ਵਰਾ ਆ, ਜਿਹੜੇ ਸਾਰੀ ਦੁਨੀਆ ਉਹਨਾਂ ਦੀ ਅਰਦਾਸ ਕਰ ਰਹੀ, ਮੈਂ ਇਕੱਲਾ ਨਹੀਂ, ਸਾਰਾ ਜਹਾਨ ਹੀ ਅਰਦਾਸ ਕਰ ਰਿਹਾ। ਜੇ ਦੋ ਦੋ ਚਾਰ ਚਾਰ ਦਿਨ ਵੀ ਦਈਏ ਉਹਨੂੰ ਉਮਰ ਦੇ ਆਪਣੇ ਚੋਂ, ਜਿੱਥੇ ਅਰਦਾਸ ਕਰ ਰਹੇ, ਇੱਕ ਮੇਰਾ ਮਸ਼ਵਰਾ ਆ, ਜੇ ਤੇ ਕੋਈ ਇਕੱਲਾ ਹੋਵੇ ਕਿਸੇ ਦਾ ਤੇ ਕੁਝ ਸਾਲ ਦੇਵੇ, ਪਰ ਉਹਨੂੰ ਤਾਂ ਕਰੋੜਾਂ ਹੀ ਪਿਆਰ ਕਰਦੇ ਲੋਕ। ਜੇ ਯਾਰ ਆਪਾਂ ਦੋ ਦੋ ਦਿਨ ਵੀ ਮਾਲਕ ਨਾਲ ਹੋਈ ਹੋਈ ਡੀਲ ਹੀ ਕਰ ਲਈਏ, ਸੋਹਣੇ ਰੱਬ ਨਾਲ, ਖਰੇ ਮੰਨ ਹੀ ਜਾਵੇ ਇਸ ਅਦਾ 'ਤੇ ਕਿ ਸਾਡੇ ਥੋੜ੍ਹੇ ਥੋੜ੍ਹੇ ਦਿਨ ਲੈ ਲਾ, ਸਾਰਾ ਜਿਹੜਾ ਵੀ ਅਰਦਾਸ ਕਰਦਾ ਉਹ ਕਵੇ, ਇਹਨੂੰ ਉਮਰ ਦੇ ਦਿਓ, ਝੋਲੀ 'ਚ, ਮਾਂ ਦੀ ਝੋਲੀ 'ਚ ਖੈਰ ਪਾ ਦਿਓ, ਭੈਣਾਂ ਦਾ ਵੀਰ ਵਾਪਸ ਆ ਜਾਵੇ। ਸ਼ਾਇਦ ਇਸ ਤਰ੍ਹਾਂ ਮਾਲਕ ਇਹ ਇਸ ਤਰ੍ਹਾਂ ਹੋ ਜਾਏ, ਕਿਉਂਕਿ ਕਰਿਸ਼ਮੇ ਹੋਣ ਲਈ ਹੈ, ਕਰਮ ਹੋਣ ਲਈ ਹੈ, ਉਹਦੀ ਫਿਤਰਤ ਹੀ ਰਹਿਮ ਕਰਨਾ ਹੈ, ਉਹਨੂੰ ਤਦੇ ਰਹੀਮ ਕਰੀਮ ਕਹਿੰਦੇ ਆ। ਗੁਰੂ ਨਾਨਕ ਪਾਤਸ਼ਾਹ ਰਹਿਮ ਕਰੇ ਤੁਹਾਡੇ ਸਾਰਿਆਂ 'ਤੇ, ਮੇਰੀ ਇਹੀ ਅਰਦਾਸ ਹੈ।